ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਅੱਜ ਤੋਂ ਸਭਾ ਸ਼ੁਰੂ ਹੋ ਚੁੱਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦੇ ਵਿੱਚ ਆਂਦਾ ਹੈ ਕਿ ਪੰਜ ਤਖ਼ਤਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ। ਇਸ ਦੇ ਲਈ ਮੈਂ ਇੱਕ ਖੁਸ਼ੀ ਦੀ ਜਾਣਕਾਰੀ ਦੇਣਾ ਚਾਹੁੰਦਾ ਹਾਂ ਸੰਗਤਾਂ ਦੇ ਲਈ ਕਿ ਕੱਲ੍ਹ 11 ਨਵੰਬਰ ਤੋਂ ਕਰਤਾਰਪੁਰ ਸਾਹਿਬ ਦਾ ਜੋ ਲਾਂਘਾ ਸੀਗਾ, ਉਹ ਖੋਲ੍ਹ ਦਿੱਤਾ ਗਿਆ ਹੈ। ਪਹਿਲਾਂ ਉਸ ਦੇ ਉੱਤੇ 1700 ਰੁਪਇਆ ਫੀਸ ਲੱਗਦੀ ਸੀਗੀ ਅਤੇ ਪਾਸਪੋਰਟ ਦੀ ਵੀ ਜ਼ਰੂਰਤ ਹੁੰਦੀ ਸੀਗੀ ਤੇ ਆਨਲਾਈਨ ਫਾਰਮ ਭਰਨਾ ਪੈਂਦਾ ਸੀਗਾ, ਤਾਂ ਆਪਾਂ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਜਾਂਦੇ ਸੀਗੇ। ਹੁਣ ਸਰਕਾਰ ਨੇ 11 ਨਵੰਬਰ ਤੋਂ 50 ਰੁਪਏ ਦੀ ਸਿਰਫ ਪਰਚੀ ਕੱਟ ਹੋਏਗੀ, ਕੋਈ 1700 ਰੁਪਏ ਫੀਸ ਨਹੀਂ ਲੱਗੇਗੀ, ਕੋਈ ਝੰਜਟ ਨਹੀਂ ਹੈ ਪਾਸਪੋਰਟ ਦਾ। ਔਰ ਇਸ ਤੋਂ ਇਲਾਵਾ ਜੋ ਆਨਲਾਈਨ ਫਾਰਮ ਭਰ ਹੁੰਦਾ ਸੀਗਾ, ਜੋ ਕਿ ਬਹੁਤ ਟਫ ਹੁੰਦਾ ਸੀਗਾ ਫਾਰਮ, ਉਹ ਵੀ ਭਰ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰ ਸਕਦੇ ਆ ਬੜੇ ਆਰਾਮ ਦੇ ਨਾਲ। ਟਾਈਮਿੰਗ ਹੋਏਗੀ ਸਵੇਰੇ 11:30 ਵਜੇ ਤੋਂ ਚੱਲ ਕੇ 3:30 ਵਜੇ ਤੱਕ ਵਾਪਿਸ। 50 ਰੁਪਏ ਦੀ ਸਿਰਫ ਪਰਚੀ ਕੱਟ ਹੋਏਗੀ, ਜੋ ਕਿ ਇਤਿਹਾਸਿਕ ਫੈਸਲਾ ਹੈ। ਪੂਰੇ ਵਰਲਡ ਦੇ ਵਿੱਚ ਕਿਸੇ ਵੀ ਦੇਸ਼ ਦੇ ਵਿੱਚ ਜਾਣਾ ਹੋਵੇ ਤਾਂ ਪਾਸਪੋਰਟ ਦੀ ਜ਼ਰੂਰਤ ਹੁੰਦੀ ਹੈ, ਪਰ ਸਰਕਾਰ ਨੇ ਇਹ ਜੋ ਫੈਸਲਾ ਲਿਆ ਹੈ, ਬਹੁਤ ਹੀ ਵਧੀਆ ਲਿਆ ਹੈ ਕਿ ਧਾਰਮਿਕ ਸਥਾਨ ਦੇ ਲਈ ਕੋਈ ਪਾਸਪੋਰਟ ਦੀ ਜ਼ਰੂਰਤ ਨਹੀਂ ਹੋਏਗੀ। ਹੁਣ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਕੇ 11:30 ਵਜੇ ਤੁਸੀਂ ਜਾਣਾ ਹੈ ਤੇ 3, 3:30 ਵਜੇ ਤੱਕ ਤੁਸੀਂ ਵਾਪਿਸ ਆਣਾ ਹੈ। ਇਹ ਕੰਡੀਸ਼ਨ ਤੈਅ ਕੀਤੀ ਹੈ ਕਿ ਇੰਨੇ ਟਾਈਮ ਦੇ ਵਿੱਚ ਉਦੋਂ ਦਰਸ਼ਨ ਕਰਕੇ ਔਰ ਜੋ ਇਤਿਹਾਸਿਕ ਸਥਾਨ ਸੀਗਾ ਉਸ ਦੇ ਦਰਸ਼ਨ ਦੀਦਾਰ ਕਰਕੇ ਆਪਾਂ ਵਾਪਿਸ ਆ ਸਕਦੇ ਹਾਂ। ਸਾਰਿਆਂ ਵਾਸਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਜੋ ਇਸ ਸਰਕਾਰ ਨੇ ਫੈਸਲਾ ਕੀਤਾ ਹੈ, ਬਹੁਤ ਹੀ ਵਧੀਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨੇਊ ਜੀ ਕਾ ਨਹੀਂ ਤਾ ਪਾਂਡੇ ਘਤ, ਨਾਹੀ ਟੁਟੈ, ਨਾ ਮਲ ਲੱਗੈ, ਨਾਹੀ ਗਲਿਆ ਜਾਇ।